ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਛੋਟੀਆਂ ਛੋਟੀਆਂ ਵੱਡੀਆਂ ਵੱਡੀਆਂ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਨੂੰ ਇੱਕ ਦੇਖਣ ਨੂੰ ਬਹੁਤ ਵਧੀਆ ਚੀਜ਼ ਮਿਲੀ ਆ, ਮੈਂ ਸੋਚਿਆ ਵੀ ਇਸ ਦੇ ਉੱਤੇ ਤੁਹਾਨੂੰ ਕਿਉਂ ਨਾ ਜਾਣਕਾਰੀ ਦਿੱਤੀ ਜਾਵੇ। ਦੇਖੋ ਜੀ, ਇਹ ਡਰੈਗਨ ਦੀ ਫਸਲ ਆ। ਡਰੈਗਨ ਦੇ ਵਿੱਚ ਵੀ ਬਾਈ ਨੇ ਪਿਆਜ਼ ਦੀ ਖੇਤੀ ਕੀਤੀ ਹੋਈ ਆ। ਦੇਖੋ ਜੀ, ਪਿਆਜ਼ ਆ, ਇੱਧਰ ਧਨੀਆ, ਮੇਥੀ ਤੇ ਪਾਲਕ, ਜਿਵੇਂ ਤੁਸੀਂ ਕਹਿ ਦੋ ਵੀ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ, ਇਕੱਲੇ ਘਰ ਲਈ ਨਹੀਂ ਜਾਣੀ, ਇਹ ਤਾਂ ਕਾਫੀ ਨੇਗੀਆਂ। ਦੇਖੋ, ਆਹ ਸਾਈਡ ਤੇ ਬੈਂਗਣ ਲਾਏ ਨੇ, ਆਹ ਸਾਈਡ ਤੇ ਫੇਰ ਵਿੱਚ ਗੋਭੀ ਲਾਈ ਆ ਤੇ ਆਹ ਹਜੇ ਖਾਲੀ ਓ ਪਿਆ। ਦੇਖੋ ਜੀ, ਇਹਦੇ ਵਿੱਚ ਲਾਇਆ ਲਸਣ, ਇਹ ਵੀ ਲਸਣ ਹੈਗਾ। ਕਾਫੀ ਤਰ੍ਹਾਂ ਦੀਆਂ ਸਬਜ਼ੀਆਂ ਵੀ ਲਾਈਆਂ ਨੇ ਤੇ ਡਰੈਗਨ ਦੀ ਵੀ ਖੇਤੀ ਕੀਤੀ ਆ, ਜਿਵੇਂ ਕਣਕ ਝੋਨੇ ਨਾਲੋਂ ਹਟ ਕੇ। ਦੇਖੋ ਜੀ, ਇਹ ਛੋਲੇ ਬੀਜੇ ਨੇ, ਅੱਗੇ ਥੋੜੇ ਮਟਰ ਵੀ ਲਾਏ ਨੇ। ਮੈਂ ਤੁਹਾਨੂੰ ਬਾਈ ਨੂੰ ਮਿਲਿਆ ਕੇ ਜਾਣਕਾਰੀ ਦਿੰਨਾ ਵੀ ਕੀ ਗੱਲਬਾਤ ਆ, ਕਿਵੇਂ ਦੀ ਆ। ਬਾਈ ਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ, ਮੈਂ ਮਤਲਬ ਮੇਰੇ ਦਰਸ਼ਕਾਂ ਨੂੰ ਜਿਹੜੇ ਮੇਰੀ ਇਹ ਵੀਡੀਓ ਦੇਖਦੇ ਨੇ, ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦਾ, ਜਾਣੀ ਤੁਹਾਡੀ ਗੱਲਬਾਤ ਕਰਾਉਣੀ ਚਾਹੁੰਦਾ ਵੀ ਤੁਸੀਂ ਕੀ ਕੀਤਾ, ਇਹ ਕਿੰਨੇ ਟਾਈਮ ਦੀ ਫਸਲ ਆ, ਸਾਰੀ ਜਾਣਕਾਰੀ ਮੈਂ ਤੁਹਾਡੇ ਤੋਂ ਲੈਣੀ ਚਾਹੁੰਦਾ, ਤਾਂ ਕਿ ਤੁਸੀਂ ਸਹੀ ਜਾਣਕਾਰੀ ਦਿਓਗੇ ਕਿਸਾਨ ਵੀਰਾਂ ਨੂੰ, ਕੋਈ ਹੋਰ ਵੀ ਮਿਹਨਤ ਕਰਕੇ 2 ਰੁਪਈਏ ਕਮਾ ਸਕਦਾ।
ਹਾਂਜੀ।
ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ, ਕਿਉਂਕਿ ਤੁਸੀਂ ਨੇ ਬਹੁਤ ਮਿਹਨਤ ਕਰਕੇ ਬਹੁਤ ਵਧੀਆ ਫਸਲ ਪੈਦਾ ਕੀਤੀ ਆ। ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਇਦਾਂ ਦੀ ਫਸਲ ਕਰੋ ਕਿਸਾਨ ਵੀਰੋ, ਦੇਖਣ ਵਾਲਾ ਬੰਦਾ ਵੀ ਮੰਨੇ ਵੀ ਹਾਂ ਬਾਈ, ਮਿਹਨਤ ਇਹ ਹੈਗੀ। ਜਿਵੇਂ ਹੁਣ ਆਪਾਂ ਪੰਜਾਬ ਦੇ ਵਿੱਚ ਗੱਲਾਂ ਕਰਦੇ ਰਹਿੰਦੇ ਆ, ਫਸਲਾਂ ਨਹੀਂ ਵਿਕਦੀਆਂ, ਐ ਨਹੀਂ ਵਿਕਦੀਆਂ। ਤੁਸੀਂ ਦੇਖੋ ਬਾਈ ਦੀ ਮਿਹਨਤ ਦੇਖੋ। ਪੰਜਾਬ ਇੱਕ ਇਹੀ ਜਿਹੀ ਧਰਤੀ ਆ, ਤੁਸੀਂ ਮਿਹਨਤੀ ਹੋਣੇ ਚਾਹੀਦੇ ਹੋ, ਇੱਥੇ ਜੋ ਮਰਜ਼ੀ ਪੈਦਾ ਕਰ ਲਓ, ਹਰ ਤਰ੍ਹਾਂ ਦੀ ਫਸਲ ਹੋ ਜਾਂਦੀ ਹੈ। ਇਹਨਾਂ ਨੇ ਡਰੈਗਨ ਦਾ ਕੋਈ ਨਾਂ ਵੀ ਨਹੀਂ ਸੀ ਜਾਣਦਾ, ਇਹਨਾਂ ਨੇ ਡਰੈਗਨ ਦੀ ਖੇਤੀ ਕੀਤੀ ਆ। ਦੱਸੋ ਜੀ ਬਾਈ ਜੀ, ਇਹ ਤੁਸੀਂ ਕਿੰਨਾ ਟਾਈਮ ਪਹਿਲਾਂ ਬੂਟੇ ਲਾਏ ਨੇ, ਕਿਵੇਂ ਬੂਟੇ ਲਾਏ ਨੇ, ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕੀਤਾ, ਸਾਰੀ ਜਾਣਕਾਰੀ ਸਾਨੂੰ ਦਿਓ ਅੱਜ।
ਵੀਰ ਜੀ, ਇਹ ਬੂਟਿਆਂ ਲੱਗਿਆਂ ਨੂੰ ਤਕਰੀਬਨ ਹੁਣ 1.5 ਸਾਲ ਹੋ ਗਿਆ।
ਠੀਕ ਹੈ ਜੀ।
ਹਾਂ, ਇਹਨਾਂ ਤੋਂ ਆਪਾਂ ਇੱਕ ਫਸਲ ਲੈ ਚੁੱਕੇ ਹਾਂ।
ਠੀਕ ਹੈ ਜੀ। ਇਹ ਕਿੰਨਾ, ਮਤਲਬ ਤੁਹਾਡਾ ਏਰੀਆ ਕਿੰਨਾ ਗਾ?
ਇਹ ਆਪਣੀ ਤਕਰੀਬਨ ਇੱਕ ਕਨਾਲ ਹੀ ਲਾ ਲਓ।
ਇੱਕ ਕਨਾਲ ਆ ਲਗਭਗ।
ਹਾਂ, ਲਗਭਗ ਇੱਕ ਕਨਾਲ ਹੀ ਆ।
ਇਹਦੇ ਵਿੱਚ ਜਿਹੜਾ ਖਾਲੀ ਥਾਂ ਹੁੰਦਾ, ਤੁਸੀਂ ਉਹ ਵੀ ਖਾਲੀ ਨਹੀਂ ਛੱਡਦੇ, ਉਹਦੇ ਵਿੱਚ ਵੀ ਲਸਣ ਕੋਈ
ਉਹਦੇ ਵਿੱਚ, ਹਾਂ, ਕੋਈ ਵੀ ਸਬਜ਼ੀ ਲਾ ਸਕਦੇ ਆਪਾਂ।
ਠੀਕ ਹੈ ਜੀ।
ਵੀ ਇਹਦੇ ਵਿੱਚ ਤਕਰੀਬਨ ਸਾਰੀਆਂ ਫਸਲਾਂ ਹੋ ਜਾਂਦੀਆਂ ਨੇ, ਜਿਹੜੀ ਮਰਜ਼ੀ ਫਸਲ ਲਾ ਲਓ।
ਦੇਖੋ ਜੀ, ਜੇ ਆਪਾਂ ਕਨਾਲ ਦੀ ਗੱਲ ਕਰੀਏ ਤਾਂ ਕਨਾਲ ਤਾਂ ਆਪਣੇ ਘਰੇ, ਘਰ ਦੀ ਪੂਰਤੀ ਵਾਸਤੇ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਤੇ ਦਾਲਾਂ ਵਾਸਤੇ ਚਾਹੀਦੀ ਆਪਾਂ ਨੂੰ ਇੱਕ ਕਨਾਲ ਤਾਂ ਰੱਖਣੀ। ਇਹਨਾਂ ਨੇ ਇੱਕ ਕਨਾਲ ਵੀ ਰੱਖੀ ਆ ਤੇ ਉਹਦੇ ਵਿੱਚੋਂ ਕਣਕ ਝੋਨੇ ਦੇ 1 ਏਕੜ ਜਿੰਨੀ ਲਗਭਗ ਕਮਾਈ ਵੀ ਕੀਤੀ ਆ। ਜਿਵੇਂ ਤੁਸੀਂ ਡਰੈਗਨ ਲਾਇਆ ਜੀ, ਇਹ ਦੱਸੋ ਵੀ ਸਭ ਤੋਂ ਪਹਿਲਾਂ ਕੀ ਕੀਤਾ, ਵਾਹਣ ਨੂੰ ਚੰਗੀ ਤਰ੍ਹਾਂ ਵਾਹਿਆ?
ਇਹ ਤੋਂ ਪਹਿਲਾਂ ਤਾਂ ਦੇਖੋ ਵਾਹਣ ਦੀ ਤਿਆਰੀ ਕੀਤੀ ਆਪਾਂ।
ਹਾਂਜੀ ਹਾਂਜੀ।
2-3 ਮਹੀਨੇ ਵਾਹਣ ਵਿਹਲਾ ਰੱਖਿਆ।
ਠੀਕ ਹੈ ਜੀ।
ਰੂੜੀ ਦਾ ਰੇਹ ਗਊਸ਼ਾਲਾ ਚੋਂ ਲੈ ਕੇ ਗੋਹੇ ਜਿਹੜਾ ਵਧੀਆ ਰੇਹ ਹੁੰਦਾ, ਗਲਿਆ ਪਚਿਆ, ਉਹ ਪਾਇਆ ਥੱਲੇ ਇਹਦੇ।
ਹਾਂਜੀ ਹਾਂਜੀ, ਵਾਰੀ ਵਾਰੀ ਵਾਹੀ ਕੀਤੀ ਹੈ।
ਹਾਂ, ਵਾਹੀ ਵਾਹੀ ਬਹੁਤ ਕੀਤੀ ਇਹਦੀ।
ਠੀਕ ਹੈ ਜੀ। ਫਿਰ ਬੈੱਡ ਬਣਾ ਕੇ ਬੈੱਡ ਤੋਂ ਬੈੱਡ ਦਾ ਫਾਸਲਾ ਕਿੰਨਾ ਰੱਖਿਆ?
ਇਹਦਾ ਫਾਸਲਾ ਆਪਾਂ ਰੱਖਿਆ 8 ਫੁੱਟ ਹੈ।
8 ਫੁੱਟ ਜੀ।
ਹਾਂਜੀ ਹਾਂ।
ਲੈਣ ਤੋਂ ਲੈਣ ਦਾ 8 ਫੁੱਟ ਹੈ ਜੀ, ਬੂਟੇ ਤੋਂ ਬੂਟੇ ਦਾ 2 ਫੁੱਟ ਹੈ ਜੀ, ਤੇ ਖੰਭੇ ਤੋਂ ਖੰਭੇ ਦਾ ਫਾਸਲਾ ਜਿਹੜਾ ਉਹ 15-16 ਫੁੱਟ ਹੈ ਜੀ।
ਹਾਂ ਹਾਂ, 12 ਫੁੱਟ ਹੈ।
12 ਫੁੱਟ ਹੈ ਜੀ।
12 ਫੁੱਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਇੱਕ ਕਨਾਲ ਦੇ ਵਿੱਚ ਲਗਭਗ ਕਿੰਨੇ ਕੁ ਬੂਟੇ ਲੱਗੇ?
ਮੇਰੇ 750 ਬੂਟਾ ਲੱਗ ਗਿਆ।
750 ਬੂਟਾ ਲਾਇਆ ਹੋਇਆ ਜੀ ਤੁਹਾਡਾ।
ਹਾਂ ਜੀ ਹਾਂ।
ਤੇ 750 ਬੂਟਾ ਲਾਇਆ ਜੀ, ਇੱਕ ਸਾਲ ਦੇ ਵਿੱਚ ਤੁਹਾਨੂੰ ਇਹਨੇ ਫਲ ਦਿੱਤਾ?
ਹਾਂ, ਇੱਕ ਸਾਲ ਚ।
ਤੁਸੀਂ ਕਿਹੜੇ ਮਹੀਨੇ ਲਾਇਆ ਸੀ, ਕਦੋਂ ਇਹਦੀ ਲਾਈ ਦਾ ਲਵਾਈ ਦਾ ਮਤਲਬ ਟਾਈਮ ਵਧੀਆ ਹੈਗਾ, ਬਿਜਾਈ ਦਾ ਟਾਈਮ ਕਦੋਂ ਆ?
ਦੇਖੋ ਇਹ ਲੱਗਦਾ ਤਾਂ ਲੱਗਦਾ ਆਪਣੇ ਮਾਰਚ ਚ ਵੀ ਲੱਗ ਜਾਂਦਾ ਆ।
ਹਾਂਜੀ।
ਉਹ ਅਸਲੀ ਜੇ ਆਪਾਂ ਦੇਖੀਏ ਇਹਨੂੰ ਜੂਨ ਚ, ਕਿਉਂ ਜੂਨ ਚ ਬਾਰਿਸ਼ਾਂ ਵਗੈਰਾ ਚੱਲਦੇ ਰਹਿੰਦੇ ਨੇ, ਮੌਸਮ ਵਧੀਆ ਹੁੰਦਾ।
ਠੀਕ ਹੈ ਜੀ।
ਉਸ ਟਾਈਮ ਹਰੇਕ ਬੰਦਾ, ਹਰੇਕ ਜਿਹੜਾ ਬੂਟਾ ਆ ਉਹ ਆਪਣਾ ਵਧੀਆ ਗਰੋਥ ਕਰਦਾ ਆ।
ਠੀਕ ਹੈ ਜੀ। ਹਾਂਜੀ, ਵਧੀਆ ਗਰੋ ਕਰਦਾ। ਹਾਂਜੀ ਹਾਂਜੀ।
ਹਾਂ, ਇਹ ਪਿਛਲੀ ਵਾਰ ਮੈਂ ਜੂਨ ਚ ਲਾਏ ਸੀ ਤੇ ਅਗਲੀ ਮੇਰੇ ਨੇ ਜੂਨ ਚ ਮੈਨੂੰ ਫਰੂਟਿੰਗ ਦੇਤੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤਕਰੀਬ
ਇਹਨਾਂ ਨੇ ਦੇਖੋ ਜੀ ਨੇ ਡ੍ਰਿਪ ਵੀ ਆਪਣੇ ਆਪ ਹੀ ਲਾਇਆ। ਮੈਂ ਬਾਈ ਨਾਲ ਗੱਲ ਕਰ ਰਿਹਾ ਸੀ ਪਹਿਲਾਂ, ਇਹਨਾਂ ਤੋਂ ਪੁੱਛਿਆ, ਡ੍ਰਿਪ ਵੀ ਇਹਨਾਂ ਨੇ ਆਪ ਹੀ ਲਾਇਆ, ਕਿਸੇ ਦੇ ਦੇਖ ਕੇ ਬਸ ਉਵੇਂ ਵੀ ਕਿਵੇਂ ਲੱਗਿਆ। ਇਹਨਾਂ ਨੂੰ ਡ੍ਰਿਪ ਬਾਰੇ ਪੂਰਾ ਜਾਣਕਾਰੀ ਨਹੀਂ ਸੀ, ਫੇਰ ਵੀ ਇਹਨਾਂ ਨੇ ਆਪਣੇ ਆਪ ਹੀ, ਜਿਵੇਂ ਆਪਾਂ ਕਹਿ ਦਈਏ ਵੀ ਜੰਗਾੜ ਲਾਈ ਲੈਂਦੇ ਨੇ ਪੰਜਾਬੀ, ਇਹਨਾਂ ਨੇ ਜੰਗਾੜ ਲਾਈ ਲਿਆ, ਡ੍ਰਿਪ ਵੀ ਇਹਨਾਂ ਨੇ ਲਾਇਆ। ਤੇ ਤੁਸੀਂ ਇਹ ਦੱਸੋ ਵੀ ਇਹ ਸਾਲ ਦੇ ਵਿੱਚ ਕਿੰਨੇ ਮਹੀਨੇ ਫਲ ਦਿੰਦਾ?
ਇਹ ਸਾਲ ਚ ਤਕਰੀਬਨ ਲਾ ਲਓ ਤੁਸੀਂ ਵੀ 5-6 ਮਹੀਨੇ, 6 ਮਹੀਨੇ ਲਾ।
6 ਮਹੀਨੇ ਫਲ ਦਿੰਦਾ ਜੀ।
ਹਾਂ, ਇਹ ਕਿਉਂ ਇਹ
ਕਿਹੜੇ ਕਿਹੜੇ ਮਹੀਨਿਆਂ 'ਚ ਇਹਦਾ ਫਲ ਦਾ ਵਧੀਆ?
ਫਲ ਇਹ ਮਈ ਦੇ ਲਾਸਟ ਦੇ ਵਿੱਚ ਇਹ ਫੁੱਲ ਚੱਕ ਲੈਂਦਾ ਆ ਤੇ ਜੂਨ ਚ ਇਹਦਾ ਫਲ ਸਟਾਰਟ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਜੂਨ।
ਨਵੰਬਰ ਦੇ ਦਸੰਬਰ ਦੇ ਅੱਧ ਤੱਕ ਫਲ ਚੱਕਦਾ, ਫਲ ਚੱਲਦਾ ਇਹਦਾ ਫਰੂਟ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਹੁਣ ਵੀ ਦੇਊਗਾ ਜਿਵੇਂ ਮਾਰਚ ਮੂਰਚ ਜੀ ਆ?
ਨਹੀਂ ਮਾਰਚ ਨਹੀਂ ਹੁਣ ਇਹਨੇ
ਠੀਕ ਹੈ ਜੀ। ਯਾਨੀ ਇਕੱਠੇ ਹੀ ਚੱਕਦਾ ਜਦੋਂ ਜੁਲਾਈ ਤੋਂ ਚੱਲ ਪੈਂਦਾ,
ਮਈ ਤੋਂ, ਮਈ ਤੋਂ ਚੱਲਣਾ ਨੇ, ਮਈ ਤੋਂ ਇਹਦੀ ਫਲਾਵਰਿੰਗ ਸ਼ੁਰੂ ਹੋ ਜਾਣੀ ਆ ਤੇ ਜੂਨ ਚ ਇਹਨੇ ਫਲ ਦੇਣਾ ਸ਼ੁਰੂ ਕਰ ਦੇਣਾ ਤੇ ਹਾਂ 15 ਦਸੰਬਰ ਤੱਕ ਇਹਨੇ ਫਲ ਦੇਣਾ।
ਮਈ ਤੋਂ ਚੱਲ ਪੈਣਾ। ਠੀਕ ਹੈ ਜੀ। ਠੀਕ ਹੈ ਜੀ। ਫਿਰ ਦਸੰਬਰ ਤੱਕ ਦੇਈ ਜਾਊ। ਠੀਕ ਹੈ ਜੀ।
ਹਾਂਜੀ
ਤੇ ਇਹਦੇ ਜਿਹੜੇ ਫਲ ਦਾ ਸਾਈਜ਼ ਹੁੰਦਾ ਜੀ, ਜਿਵੇਂ ਅਸੀਂ ਪਹਿਲਾਂ ਆਏ ਵੀ ਸੀ ਤੁਹਾਡੇ ਤੋਂ ਫਰੂਟ ਖਾਧਾ ਸੀ, ਬਹੁਤ ਮਿੱਠਾ ਸੀਗਾ, ਤੇ ਉਹ ਫਲ ਦਾ ਸਾਈਜ਼ ਕਿੰਨਾ ਹੁੰਦਾ? ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਸਭ ਤੋਂ ਛੋਟੇ ਦਾ ਸਾਈਜ਼ ਇੰਨਾ ਹੁੰਦਾ, ਵੱਡੇ ਦਾ ਇਹ ਹੁੰਦਾ, ਤੁਸੀਂ ਨੇ ਤਾਂ ਇਹਦਾ weight ਵਗੈਰਾ ਸਭ ਕੀਤਾ ਹੋਣਾ।
ਹਾਂ ਜੀ ਹਾਂ। ਇਹਦਾ ਇਹ ਘੱਟ ਤੋਂ ਘੱਟ 200 ਗ੍ਰਾਮ ਤੋਂ ਲੈ ਕੇ ਜਿਹੜਾ ਆਪਣਾ ਫਰੂਟ ਹੈ, ਆਪਣਾ ਫਰੂਟ ਇਹ 750 ਗ੍ਰਾਮ ਤੱਕ ਗਿਆ।
ਹਾਂਜੀ। ਠੀਕ ਹੈ ਜੀ।
ਨਹੀਂ ਨਾਰਮਲ ਮੈਂ ਲੋਕਾਂ ਦੇ ਪਤਾ ਵੀ ਕਰਦਾ ਰਹਿਣਾ, ਹੋਰ ਜਿਹੜੇ ਮੇਰੇ ਨਾਲ ਦੇ ਨੇ, ਇਹਨਾਂ ਤੋਂ ਮੈਂ ਦੇਖ ਕੇ ਆਇਆ ਜਿਨ੍ਹਾਂ ਕੋਲ, ਜਿਨ੍ਹਾਂ ਨਾਲ ਮੇਰਾ ਤਾਲਮੇਲ ਹੈ, ਉਹ ਦੱਸਦੇ ਨੇ ਵੀ ਸਾਨੂੰ 350 400 350 400 ਗ੍ਰਾਮ।
ਹਾਂਜੀ ਹਾਂਜੀ। ਠੀਕ ਹੈ ਜੀ।
ਲੇਕਿਨ ਆਪਣੇ ਵਾਲਾ ਫਰੂਟ ਸਾਰਾ ਇਹ
500 ਗ੍ਰਾਮ ਦੇ ਲਗਭਗ ਹੁੰਦਾ।
ਨਾ ਜੀ ਨਾ 700 ਗ੍ਰਾਮ 750 ਗ੍ਰਾਮ ਤੱਕ ਗਿਆ, ਕਿਉਂਕਿ ਇਹ ਆਪਣਾ ਸ਼ੁਰੂ ਤੋਂ ਹੀ ਆਰਗੈਨਿਕ ਰੱਖਿਆ।
ਠੀਕ ਹੈ ਜੀ। ਅਸੀਂ ਜਿਵੇਂ ਆਪਾਂ ਗੱਲ ਕਰੀਏ ਵੀ ਐਵੇਂ ਨਹੀਂ ਵੀ ਮੰਨ ਲਓ ਵੀ ਜਿਵੇਂ ਮੰਨ ਲਓ ਤੁਸੀਂ ਨੇ 100 ਫਰੂਟ ਤੋੜਿਆ, ਕੋਈ ਐ ਨਹੀਂ ਉਹ ਕੀਤਾ, ਤਾਂ 100 ਦੇ ਵਿੱਚੋਂ 60-70 ਨੇ ਜਿਹੜੇ ਉਹ ਕਿੰਨੇ ਵਜਨ ਦੇ ਹੋ ਜਾਣਗੇ?
500, 500, 550।
500, ਠੀਕ ਹੈ ਜੀ।
ਹਾਂ, ਨੌ 500, ਹਾਂ ਲਗਭਗ
ਯਾਨੀ ਨਾਰਮਲ ਸਾਈਜ਼ ਹੈ ਜਿਹੜਾ 5 550 ਤੋਂ 600 ਗ੍ਰਾਮ ਦੇ ਲਗਭਗ ਜ਼ਿਆਦਾ ਉਤਰਦਾ, ਉਦੋਂ ਬਾਅਦ ਬਰੀਕ ਘੱਟ ਵੀ ਉਤਰਦਾ ਤੇ ਵੱਡਾ ਵੀ ਉਤਰਦਾ।
ਵੱਡਾ ਵੀ ਉਤਰਦਾ। ਹਾਂ ਹਾਂ ਹਾਂ।
ਹਾਂਜੀ। ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦੇ ਹੋ, ਇਹਨੂੰ ਖਾਦ ਖੁਰਾਕ ਕੀ ਦੇਣੀ ਪੈਂਦੀ ਹੈ? ਜਿਵੇਂ ਤੁਸੀਂ ਵਾਰੀ-ਵਾਰੀ ਕੁਛ ਨਾ ਕੁਛ ਦੇਣਾ ਪੈਂਦਾ ਹੋਊ।
ਖਾਦ ਖੁਰਾਕ ਤਾਂ ਦੇਖੋ ਆਹੀ ਨੇ ਜਿਹੜੀਆਂ ਡ੍ਰਿਪ ਚ ਆਈਟਮਾਂ ਚੱਲਦੀਆਂ ਨੇ, ਟਰਾਈਡਾਨ, ਸ਼ੂਡਾਨ, ਇਹ ਪ੍ਰੋਮਿਕਸ ਵਗੈਰਾ ਇਦਾਂ ਦੀਆਂ ਟਰਾਈ ਆਪਣਾ ਡ੍ਰਿਪ ਦੇ ਨਾਲ ਹੀ ਦਿੰਦੇ ਆ ਇਹਨਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕੋਈ ਰੂੜੀ ਰਾੜੀ ਦਾ ਖਾਦ ਵੀ ਦਿੰਦੇ ਹੋ ਵੀ?
ਹਾਂ, ਨਹੀਂ, ਰੂੜੀ ਦਾ ਨਹੀਂ ਖਾਸ ਤੱਕ ਪਾਈ ਵੀ, ਉਦਾਂ ਜਿਹੜਾ ਆਪਣਾ ਗੋਬਰ ਗੈਸ ਦਾ ਉਹ ਹੁੰਦਾ, ਹਾਂ, ਜੇ ਉਹ ਮਿਲ ਜੇ ਉਹ ਪਾ ਦਈਦਾ ਆ।
ਠੀਕ ਹੈ ਜੀ। ਠੀਕ ਹੈ ਜੀ। ਯਾਨੀ ਖਾਦ ਪਾਉਂਦੇ ਹੋ ਜਿਹੜੀ ਪੂਰੀ ਬਣੀ ਹੋਈ ਪਾਉਂਦੇ ਹੋ ਜਾਂ ਵਰਮੀ ਕੰਪੋਸਟ ਵੀ ਪਾ ਸਕਦਾ?
ਉਹ ਵਰਮੀ ਕੰਪੋਸਟ ਪੈ ਸਕਦਾ ਆ।
ਹਾਂਜੀ, ਪੈ ਸਕਦਾ।
ਹਾਂ, ਆਪਾਂ ਨੇ ਤਾਂ ਹਜੇ ਪਾਇਆ ਨਹੀਂ, ਆਪਾਂ ਜਿਹੜਾ ਇਹ ਗੋਬਰ ਗੈਸ ਵਾਲਾ ਹੁੰਦਾ ਨਾ ਉਹ ਤਾਂ ਪਾਇਆ, ਬਾਕੀ ਹਜੇ ਵਰਮੀ ਕੰਪੋਸਟ ਪਾਇਆ ਨਹੀਂ, ਪੈ ਸਕਦਾ ਆ ਉਹ ਬਹੁਤ ਵਧੀਆ।
ਤੇ ਹਾਂਜੀ, ਉਹ ਪਾ ਲੈਂਦੇ ਹੋ। ਠੀਕ ਹੈ ਜੀ। ਤੇ ਹਾਂਜੀ, ਤੇ ਇਹ ਮਤਲਬ ਜੇ ਦੇਖਿਆ ਜਾਵੇ ਤਾਂ ਮੰਨ ਲਓ ਵੀ ਇਹਦੇ ਵਿੱਚੋਂ ਕਿੰਨਾ ਕੁ ਵਜਨ ਦੇ ਜਾਂਦੀ ਹੈ ਫਸਲ, ਕਿੰਨਾ ਕੁ ਤੁਸੀਂ ਐਂ ਦੱਸ ਦਿਓ ਵੀ ਲਗਭਗ ਇੱਕ ਕਨਾਲ ਦੇ ਵਿੱਚੋਂ ਕਿੰਨੇ ਕੁ ਪੈਸਿਆਂ ਦੀ ਤੁਹਾਡੀ ਫਸਲ ਹੋਊਗੀ ਸਾਲ ਬਾਅਦ, ਕੋਈ ਐਸਟੀਮੇਟ ਜਾਂ?
ਹਾਂ, ਐਸਟੀਮੇਟ ਤਾਂ ਇਹਦਾ ਮੇਰੇ ਇਹ 60-65 ਹਜ਼ਾਰ ਦਾ ਹੋਇਆ।
60-65 ਹਜ਼ਾਰ ਦਾ ਹੋਇਆ। ਠੀਕ।
ਹਾਂ, ਆਪਣਾ ਨਾ ਜਿਹੜਾ ਵੀ ਆਪਣਾ ਖਾ ਕੇ ਜਿਹੜਾ ਰਿਸ਼ਤੇਦਾਰਾਂ ਨੂੰ ਮਾੜਾ ਮੋਟਾ ਦੇਣ ਤੋਂ ਬਾਅਦ ਜਿਹੜਾ, ਹਾਂ ਹਾਂ ਵੀ ਜੇ
ਹਾਂਜੀ, ਜਦੋਂ ਜਦੋਂ ਥੋੜਾ ਹੁੰਦਾ ਉਹਦੇ ਵਿੱਚ ਦਿੱਤਾ ਵੀ ਜਾ ਤੇ ਉਹ ਥੀ ਜਾਂਦੀ ਹੈ ਐਵਰੇਜ। ਜਿਵੇਂ ਹੁਣ ਤੁਸੀਂ ਨੇ ਮੰਨ ਲਓ ਜਿੰਨਾ ਦੇਣਾ ਉਹਨਾਂ ਤਾਂ ਦੇਣਾ ਹੀ ਦੇਣਾ, ਜੇ ਤੁਹਾਡੇ ਲਈ ਕਿੱਲਾ ਹੁੰਦਾ ਤਾਂ ਕਿੱਲੇ ਦੇ ਵਿੱਚੋਂ ਵੀ ਉਨੀ ਜਾਣਾ ਸੀਗਾ, ਕਨਾਲ ਦੇ ਵਿੱਚੋਂ ਵੀ ਉਨੀ ਜਾਣਾ ਸੀ।
ਹਾਂ ਉਹਨਾਂ ਹੀ ਜਾਣਾ ਸੀ। ਹਾਂ ਵੀ, ਹਾਂ ਵੀ ਉਹ ਸਾਰਾ ਕੱਢ ਕੇ 60-65 ਹਜ਼ਾਰ ਦਾ ਆਪਾਂ ਨੂੰ ਇਹ ਦੇ ਗਿਆ ਪੈਸੇ।
ਹਾਂਜੀ, ਦੇ ਗਿਆ ਜੀ।
ਹਾਂਜੀ ਹਾਂ,
ਹਾਂਜੀ, ਜਿਵੇਂ ਲੋਕ ਤਾਂ ਵਿੱਚ ਵਿੱਚ ਤਾਂ ਬਹੁਤ ਕਹਿੰਦੇ ਨੇ ਵੀ ਇੰਨੇ ਲੱਖ ਦਾ, ਪਰ ਮੇਰੇ ਹਿਸਾਬ ਨਾਲ ਜੇ ਤੁਹਾਨੂੰ ਪਿਛਲੇ ਸਾਲ 60-65 ਹਜ਼ਾਰ ਦਾ ਦੇ ਗਿਆ ਤਾਂ ਐਤਕੀ ਲੱਖ ਤੋਂ ਪਲੱਸ ਜਾਊਗਾ, 1.25 ਲੱਖ ਤੇ ਜਾਊਗਾ।
ਐਤਕੀ 1.25 ਲੱਖ ਦਾ ਜਾਊ। ਹਾਂਜੀ ਹਾਂ
ਹਾਂ, ਕਿਉਂਕਿ ਉਦੋਂ ਬੂਟਾ ਵੀ ਛੋਟਾ ਸੀਗਾ ਜੀ, ਹੁਣ ਬੂਟੇ ਦਾ ਕਾਫੀ ਫਰਕ ਪੈ ਗਿਆ।
ਹਾਂ, ਬਹਿ ਗਿਆ।
ਹੋਰ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਵੀ ਇਸ ਦੇ ਬਾਰੇ ਕੀ?
ਸੁਝਾਅ ਤਾਂ ਵੀਰੇ ਇਹੀ ਆ ਵੀ ਹੁਣ ਜਿਵੇਂ ਪਹਿਲੇ ਰਵਾਇਤੀ ਫਸਲਾਂ ਨੇ, ਰਵਾਇਤੀ ਫਸਲਾਂ ਨੂੰ ਜੇ ਆਪਾਂ ਛੱਡ ਕੇ ਬਾਗਬਾਨੀ ਵੱਲ ਜਾਵਾਂਗੇ ਨਾ, ਇਹਦਾ ਉਹਨਾਂ ਨਾਲ ਬਹੁਤ ਜ਼ਿਆਦਾ ਫਾਇਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਇਹਨੂੰ ਪਾਣੀ ਪੂਣੀ ਵੱਧ ਆਉਂਦਾ ਜਾਂ ਘੱਟ ਆਉਂਦਾ ਜੀ?
ਤੇ ਪਾਣੀ ਤਾਂ ਇਹਨੂੰ ਬਹੁਤ ਘੱਟ ਆਉਂਦਾ ਵੀਰੇ, ਬਹੁਤ।
ਪਾਣੀ ਦਾ ਤੁਸੀਂ ਐ ਮੰਨ ਕੇ ਚੱਲੋ ਵੀ,
ਆਹ ਸਿਆਲ 'ਚ ਤਾਂ ਮੇਰੇ ਖਿਆਲ ਪਾਣੀ ਉਹ ਇੱਕ ਲੱਗਿਆ ਇਹਨੂੰ, ਤੇ ਬਰਸਾਤਾਂ 'ਚ ਫੇਰ ਨਹੀਂ ਪਾਣੀ ਦੀ ਲੋੜ ਪੈਂਦੀ,
ਠੀਕ ਹੈ ਜੀ, ਪਾਣੀ ਦਾ ਤੁਸੀਂ ਐ ਸਮਝ ਕੇ ਚੱਲੋ ਵੀ ਜੇ ਕਿਸੇ ਲਵੇ ਪਾਣੀ ਦਾ ਸਾਧਨ ਨਹੀਂ, ਉਹ ਵੀ ਲਾ ਸਕਦਾ ਗਾ, ਥੋੜਾ ਬਹੁਤਾ ਪਾਣੀ ਹੱਥਾਂ ਨਾਲ ਪਾ ਦੇ ਬਸ, ਠੀਕ ਹੈ।
ਲਾ ਸਕਦਾ ਜੀ। ਹਾਂ, ਨਹੀਂ ਚਲੋ ਜਿਹੜਾ ਜਿੱਥੇ ਤੱਕ ਡ੍ਰਿਪ ਦਾ, ਜਿਵੇਂ ਆਪਣੀ ਹੁਣ ਘਰ ਵਾਲੀ ਮੋਟਰ ਹੁੰਦੀ ਆ, ਇੱਕ ਪਾਵਰ ਦੀ ਹੋ ਗਈ, ਡੇਢ ਦੀ ਹੋ ਗਈ, ਉਹ ਕੰਮ ਚਲਾ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਸਭ ਤੋਂ ਵਧੀਆ ਜੀ।
ਹਾਂਜੀ ਹਾਂ ਹਾਂ।
ਠੀਕ ਹੈ ਜੀ। ਡ੍ਰਿਪ ਫਿਰ ਕਿਵੇਂ ਦਿਨ ਚਲਾਉਣਾ ਪੈਂਦਾ ਜਾਂ ਮੌਸਮ ਦੇ ਹਿਸਾਬ ਨਾਲ ਚਲਾਉਣਾ ਪੈਂਦਾ?
ਨਹੀਂ, ਮੌਸਮ ਦੇ ਹਿਸਾਬ ਨਾਲ ਦੇਖ ਕੇ।
ਠੀਕ ਹੈ ਜੀ।
ਹਾਂ,
ਤੇ ਬਾਕੀ ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਬਸ ਹੋਰ ਤਾਂ ਕੀ ਆ, ਬਸ ਮੈਂ ਤਾਂ ਇਹੀ ਕਹਿਣਾ ਵੀ ਜੇ ਲੋਕ ਬਾਗਬਾਨੀ ਵੱਲ ਆਉਣ ਤਾਂ ਬਹੁਤ ਵਧੀਆ ਹੈ।
ਹਾਂਜੀ, ਬਾਗਬਾਨੀ ਵੱਲ, ਸਬਜ਼ੀਆਂ ਵੱਲ।
ਇੱਕ ਤਾਂ ਉਹਦੇ ਨਾਲ ਕਮਾਈ। ਹਾਂ
ਯਾਨੀ ਤੁਸੀਂ ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਤੁਸੀਂ ਮੰਨ ਲਓ ਵੀ ਇੱਕ ਕਨਾਲ ਹੈ, ਇੱਕ ਕਨਾਲ ਦੇ ਵਿੱਚ ਤੁਸੀਂ ਨੇ ਲਾਇਆ, ਮੈਨੂੰ ਐਵੇਂ ਲੱਗਦਾ ਵੀ ਤੁਸੀਂ ਇਹ ਤਾਂ ਇਹਦੀ ਕਮਾਈ ਤਾਂ ਛੱਡੋ, ਜਿਵੇਂ ਤੁਹਾਡਾ ਇੱਕ ਕਨਾਲ ਹੈਗਾ ਤਾਂ ਤੁਸੀਂ ਇੱਕ ਕਨਾਲ ਚੋਂ ਵੀ ਵਧੀਆ ਕਮਾਈ ਦੂਸਰੇ ਲੋਟ ਕਰ ਲਓਗੇ।
ਹਾਂਜੀ।
ਜਿਵੇਂ ਲਸਣ ਵੀ ਤੁਹਾਡਾ ਪੂਰਾ ਟੌਪ ਦਾ ਖੜਾ, ਪਿਆਜ਼ ਵੀ ਪੂਰਾ ਟੌਪ ਦਾ ਖੜਾ, ਗੋਭੀ ਵੀ ਵਧੀਆ ਖੜੀ ਹੈ।
ਹਾਂ ਵੀਰੇ, ਇਹ ਹਾਂ, ਇਸ ਤਰ੍ਹਾਂ ਹੈ ਨਾ ਵੀ ਜਿਹੜਾ ਇਹਦਾ ਖਰਚਾ ਉਹ ਤਾਂ ਇਹ ਥੱਲੇ ਫਸਲ ਚੋਂ ਨਿਕਲ ਹੀ ਜਾਂਦਾ, ਫਿਰ ਵੀ ਪੈਸੇ ਬਚ ਜਾਂਦੇ ਆ।
ਹਾਂਜੀ, ਠੀਕ ਹੈ ਜੀ, ਬਚ ਜਾਣਗੇ।
ਹੈਂ, ਹੁਣ ਆ ਮੇਰਾ ਲਸਣ ਲਾ ਲਓ, ਪਿਆਜ਼ ਲਾ ਲਓ, ਘਰ ਦੇ ਵਾਸਤੇ ਆਪਾਂ ਸਬਜ਼ੀ ਦੇਖੀਏ, ਸਬਜ਼ੀ ਉਹ ਵਾਧੂ ਰਹਿੰਦੀ ਆ, ਰਿਸ਼ਤੇਦਾਰਾਂ 'ਚ ਵੀ ਸਾਡੀ ਸਬਜ਼ੀ ਚਲੀ ਜਾਂਦੀ ਆ।
ਹਾਂਜੀ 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 ਬਹੁਤ ਜ਼ਿਆਦਾ ਜਾਣੀ ਸਬਜ਼ੀ ਹੋ ਜਾਂਦੀ ਹੈ ਜੀ।
ਹਾਂ ਵੀ।
ਤੇ ਇਸ ਤਰ੍ਹਾਂ ਇਸ ਦੀ ਖੇਤੀ ਕੀਤੀ ਜਾਂਦੀ ਹੈ ਜੀ। ਤੇ ਮੈਂ ਤੁਹਾਨੂੰ ਦਿਖਾ ਰਿਹਾ ਜੀ, ਤੁਸੀਂ ਚੰਗੀ ਤਰ੍ਹਾਂ ਦੇਖੋ ਜੀ। ਦੇਖੋ ਜੀ, ਇਹ ਲਸਣ ਹੈ ਜੀ। ਇਸ ਤਰ੍ਹਾਂ ਇਹਦੇ ਵਿੱਚ ਮਿਕਸ ਖੇਤੀ ਵੀ ਕੀਤੀ ਜਾਂਦੀ ਹੈ ਜੀ। ਇਹ ਵਿਚਾਲੇ ਇਹਨਾਂ ਨੇ ਖਾਲੀ ਕਿਉਂ ਛੱਡਿਆ? ਕਿਉਂਕਿ ਇਹਨਾਂ ਨੇ ਵਿੱਚ ਗੇੜਾ ਦੇਣਾ ਹੁੰਦਾ ਜੀ, ਫਿਰ ਗੇੜਾ ਦੇਣ ਵਾਸਤੇ ਇਹਨਾਂ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਉਧਰ ਇਹਨਾਂ ਨੇ ਜ਼ਿਆਦਾ ਸੰਘਣਾ ਲਾ ਰੱਖਿਆ ਜੀ। ਤੇ ਇਸ ਤਰ੍ਹਾਂ ਡਰੈਗਨ ਦੀ ਖੇਤੀ ਕੀਤੀ ਜਾਂਦੀ ਹੈ। ਬਾਕੀ ਤੁਸੀਂ ਦੇਖੋਗੇ ਉੱਪਰ ਟੀ ਜੀ ਹੈ ਜਿਹੜੀ, ਇਹ ਕਾਹਦੇ ਵਾਸਤੇ, ਇਹਦੇ ਬਾਰੇ ਵੀ ਤੁਸੀਂ ਜਾਣਕਾਰੀ ਲੈਣੀ ਚਾਹੁੰਦੇ ਹੋ, ਕਈ ਦੇ ਆਉਣਗੇ ਫੋਨ। ਇਹਦੇ ਉੱਤੇ ਨਾ ਵੀਰ ਜੀ ਗ੍ਰੀਨ ਨੈਟ ਲਾ ਦੇਣਗੇ ਇਹ, ਜਦੋਂ ਜ਼ਿਆਦਾ ਧੁੱਪ ਪਊਗੀ ਉੱਤੇ ਗ੍ਰੀਨ ਨੈਟ ਪਾ ਦੇਣਗੇ ਤਾਂ ਕਿ ਇਸ ਨੂੰ ਜ਼ਿਆਦਾ ਲੋ ਨਾ ਲੱਗੇ। ਇਸ ਤਰ੍ਹਾਂ ਡਰੈਗਨ ਦੀ ਖੇਤੀ ਕੀਤੀ ਜਾਂਦੀ ਹੈ ਜੀ। ਦੇਖੋ ਜੀ, ਇਧਰੋਂ ਵੀ ਤੁਹਾਨੂੰ ਦਿਖਾਦਾ ਮੈਂ। ਦੇਖੋ ਜੀ, ਲਸਣ ਬੜਾ ਵਧੀਆ। ਮੈਂ ਸਾਰੀਆਂ ਚੀਜ਼ਾਂ ਨੂੰ ਸੋਚ ਕੇ, ਜਿਵੇਂ ਮੈਂ ਵੀ ਤੁਹਾਡੇ ਨਾਲ ਗੱਲਬਾਤ ਕਰਦਾ ਰਹਿਣਾ, ਇਹਦੇ ਵਿੱਚ ਜਿਵੇਂ ਮੰਨ ਲਓ ਵੀ ਮੇਰੇ ਤਜਰਬੇ ਮੁਤਾਬਕ ਸਭ ਤੋਂ ਜ਼ਿਆਦਾ ਕਾਮਯਾਬ ਲਸਣ ਜਾਂ ਫਿਰ ਛੋਲੇ ਨੇ ਜੀ। ਲਾਇਆ ਇਹਨਾਂ ਨੇ ਪਿਆਜ਼ ਵੀ ਹੋਇਆ, ਗੋਭੀ ਵੀ ਹੋਈ ਆ, ਹੋ ਤਾਂ ਸਭ ਕੁਝ ਜਾਊਗਾ ਜੀ, ਕੋਈ ਦਿੱਕਤ ਨਹੀਂ, ਪਰ ਇਹ ਸਭ ਤੋਂ ਜ਼ਿਆਦਾ ਮੈਨੂੰ ਕਾਮਯਾਬ ਲੱਗੇ ਨੇ ਜਿਹੜੇ ਇਹਦੇ ਵਿੱਚ ਛੋਲੇ ਤੇ ਲਸਣ ਲੱਗੇ ਨੇ, ਤਾਂ ਕਿ ਇਹਨੂੰ ਪਾਣੀ ਘੱਟ ਆਉਂਦਾਗਾ। ਪਾਣੀ ਘੱਟ ਆਉਣ ਦੇ ਕਾਰਨ ਜਿਹੜੀਆਂ ਇਹ ਦੋਨੇ ਫਸਲਾਂ ਨੇ ਘੱਟ ਪਾਣੀ ਤੇ ਹੋ ਜਾਂਦੀਆਂ ਨੇ। ਦੇਖੋ ਜੀ, ਇਸ ਤਰ੍ਹਾਂ ਡਰੈਗਨ ਦੀ ਖੇਤੀ ਕੀਤੀ ਜਾਂਦੀ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਇੰਨਾ ਕੁਝ ਕਹਿੰਦਾ ਹੋਇਆ ਜੀ, ਜੇ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।